ਮੇਰੇ ਲੂੰ ਕੰਡੇ ਖੜੇ ਹੋ ਰਹੇ ਆ ਦੇਖ ਕੇ, ਕੋਈ ਸ਼ਬਦ ਨਹੀਂ ਹੈਗੇ ਇਸ ਚੀਜ਼ ਲਈ। ਇਹ ਤੂੰ ਸੋਚ ਰਿਹਾ ਆ ਕਿ ਮੈਂ ਇਹਨੂੰ ਗਲਾਸ ਨੂੰ ਚੱਕਣਾ ਆ, ਉਹ ਦਿਮਾਗ 'ਚ ਇਹਦੀ ਇਮੇਜ ਬਣਾ ਰਿਹਾ ਹੈ।
ਹਾਂਜੀ।
ਜਿਹੜੇ ਲੋਕੀ ਹਿੰਮਤ ਹਾਰ ਚੁੱਕੇ ਆ ਜਾਂ ਆਪਣੇ ਨਿੱਕੀਆਂ ਨਿੱਕੀਆਂ ਪ੍ਰੋਬਲਮਸ ਨੂੰ ਪਤਾ ਨਹੀਂ ਕਿੱਡਾ ਕੁ ਪਹਾੜ ਬਣਾ ਕੇ ਬੈਠੇ ਹੋਏ ਆ, ਪਰ ਇਹ ਛੋਟੀ ਜੀ ਜਾਨ ਉਹਨਾਂ ਵੱਡੀਆਂ ਵੱਡੀਆਂ ਜਾਨਾਂ ਨੂੰ, ਉਹਨਾਂ ਲਈ ਇੱਕ ਬਹੁਤ ਵੱਡੀ ਮਿਸਾਲ ਆ।
ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਕਭੀ ਨਾ ਤਾਂ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ।
ਮੁਸੀਬਤ ਤਾਂ ਮਰਦਾਂ ਤੇ ਪੈਂਦੀ
ਕਿਹਨੇ ਦੱਸਿਆ ਕਿ ਪੈਰਾਂ ਨਾਲ ਲਿਖਣਾ ਸ਼ੁਰੂ ਕਰ ਦੇ?
ਕਿਸੇ ਨੇ ਨਹੀਂ ਦੱਸਿਆ ਸੀ, ਖੁਦ ਤੋਂ ਹੀ ਲਿਖਣਾ ਸ਼ੁਰੂ ਕੀਤਾ।
ਤੁਰਿਆ ਇੱਥੇ
ਮੁਸੀਬਤ ਤਾਂ ਸਾਰਿਆਂ ਤੇ ਪੈਂਦੀ ਹੈ ਤੇ ਹੌਸਲਾ ਰੱਖਣਾ ਚਾਹੀਦਾ ਤੇ ਜਿਹੜੇ ਲੋਕ ਹੁੰਦੇ ਉਹ ਸਵਾਦ ਵੀ ਲੈਂਦੇ ਆ, ਉਹਨਾਂ ਨੂੰ ਨਾ ਵੇਖਦੇ ਅੱਗੇ ਵਧਣਾ ਚਾਹੀਦਾ।
ਅੱਗੇ ਵਧਣਾ ਚਾਹੀਦਾ ਹੈ।
ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਬਾਂਹ ਦੀ ਤਾਂ ਪਰਮਾਤਮਾ ਨੇ ਸੇਵਾ ਕਰਾ ਹੀ ਦਿੱਤੀ ਤਾਨੁਸ਼ ਦੀ। ਜੇ ਕੋਈ ਸੱਜਣ ਕੋਈ ਵੀ ਦੂਜੀ ਬਾਂਹ ਦੀ ਸੇਵਾ ਕਰਨਾ ਚਾਹੁੰਦਾ ਹੈ, ਤਾਨੁਸ਼ ਦਾ Instagram ਦਾ ਚੈਨਲ ਹੈ ਤਾਨੁਸ਼ ਚੈਂਪ, ਸਿੱਧਾ ਤਾਨੁਸ਼ ਦੀ ਫੈਮਿਲੀ ਨਾਲ ਮਿਲ ਕੇ ਉਹ ਕੰਮ ਪਰਮਾਤਮਾ ਅੱਗੇ ਆਪਣੇ ਨੰਬਰ ਬਣਾ ਸਕਦਾ।
ਖੁਦਾ ਵੀ ਕੁਰਬਾਨ ਹੈ, ਖੁਦਾ ਵੀ ਕੁਰਬਾਨ ਹੈ।
ਪਰਮਾਤਮਾ ਦੇ ਰੰਗ ਬੜੇ ਅਜੀਬ ਆ, ਜਾਂ ਕਹਿ ਲਓ ਇਦਾਂ ਦੇ ਰੰਗ ਆ ਜਿਹੜੇ ਅਸੀਂ ਪਹਿਚਾਣ ਹੀ ਨਹੀਂ ਪਾਉਂਦੇ। ਦੂਜੇ ਜਨਮ ਦੀਆਂ ਗੱਲਾਂ ਬਹੁਤ ਵਾਰੀ ਸੁਣੀਆਂ ਆ, ਪਰ ਅੱਜ ਉਸੇ ਹੀ ਦੂਜੇ ਜਨਮ ਵਾਲੇ ਇਨਸਾਨ ਦੇ ਨਾਲ ਜਿਹਦਾ ਦੁਬਾਰਾ ਜਨਮ ਹੋਇਆ, ਮਿਲਵਾਏਗਾ ਤੁਹਾਨੂੰ uncut. ਮੈਂ ਅਮਰ ਗਿੱਲ ਤੇ ਮੇਰੇ ਸਾਹਮਣੇ ਜੋ ਇਨਸਾਨ ਬੈਠਾ ਹੈ ਨਾ, ਸ਼ਾਇਦ ਉਹਦੀ ਸਟੋਰੀ ਸੁਣ ਕੇ ਤੁਸੀਂ ਵੀ ਕੰਬ ਉੱਠੋਗੇ, ਕਿਉਂਕਿ ਮੇਰੀ ਰੂਹ ਕੰਬ ਉੱਠੀ ਜਾਂ ਮੈਂ ਕਹਿ ਲਓ ਪਰਮਾਤਮਾ ਦਾ ਥੈਂਕਫੁਲ ਕਰਦੀ ਹਾਂ ਕਿ ਮੇਰੇ ਕੋਲ ਸਾਰੇ ਅੰਗ ਸਹੀ ਆ। ਜ਼ਿਆਦਾ ਨਾ ਇੰਟਰੋ ਦਿੰਦੇ ਹੋਏ welcome ਕਰਦੇ ਹਾਂ ਸਾਡੇ ਅੱਜ ਦੇ ਗੈਸਟ ਦਾ, ਤਾਨੁਸ਼। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਵਧੀਆ।
ਵਧੀਆ।
ਹੂੰ।
ਮਦਰ ਵੀ ਆਏ ਹੋਏ ਨੇ ਤੇ ਮੈਂ ਇਸ ਸਟੋਰੀ ਜੋ ਵਾਪਰਿਆ ਜਾਂ ਇਨਸੀਡੈਂਟ ਹੋਇਆ, ਦੋਵੇਂ ਬਾਹਾਂ ਡੈਮੇਜ ਹੋ ਗਈਆਂ, ਇਹ ਹੋਇਆ ਕਿਵੇਂ, ਇਹ ਸਾਰਾ ਦੱਸਿਓ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਇਹ 2019 ਦੇ ਵਿੱਚ ਅਸੀਂ ਅੰਮ੍ਰਿਤਸਰ ਜਾ ਰਹੇ ਸੀ ਗੋਲਡਨ ਟੈਂਪਲ।
ਜੀ।
ਰਸਤੇ ਦੇ ਵਿੱਚ ਅਸੀਂ ਕਿਤੇ ਰੁਕੇ ਸੀਗੇ, ਉੱਥੇ ਮਤਲਬ ਸ਼ੋਪ ਸੀ, ਸ਼ੋਪ ਦੇ ਉੱਪਰ ਜਾਂਦੀਆਂ ਸੀ 11 KV 11 ਵਜੇ ਦੀ, ਤੇ ਉਹ ਉੱਪਰ ਚੜ੍ਹ ਗਿਆ, ਸਾਨੂੰ ਪਤਾ ਨਹੀਂ ਸੀਗਾ। ਇਹ ਸਾਨੂੰ ਤਾਂ ਐਂ ਹੀ ਲੱਗਦਾ ਵੀ ਇਹਨੇ ਜਿਵੇਂ ਪੀਂਘ ਸਮਝ ਕੇ ਦੋਨੋਂ ਹੱਥ ਪਾ ਲਿੱਤੇ।
ਤਾਰ ਨੂੰ, ਹਾਈ ਵੋਲਟੇਜ ਦੀ ਤਾਰ ਨੂੰ ਹੱਥ ਪਾ ਲਏ।
ਹਾਂ, ਤਾਰਾਂ ਨੂੰ, ਹਾਂਜੀ। ਉਹ ਪਾ ਕੇ ਬਾਅਦ ਦੇ ਵਿੱਚ ਸਾਨੂੰ ਖੁਦ ਨਹੀਂ ਪਤਾ, ਗੁੜੀਆ ਸੀ ਸਾਡੀ ਨਾਲ। ਫਿਰ ਉਹਨੇ ਆਣ ਕੇ ਮੈਨੂੰ ਨੀਚੇ ਦੱਸਿਆ ਕਿ ਮੰਮਾ ਤਾਨੁਸ਼ ਨੂੰ ਕਰੰਟ ਲੱਗ ਗਿਆ। ਅਸੀਂ ਗਏ ਉੱਪਰ, ਦੇਖਿਆ ਤੇ ਮਤਲਬ ਉਹ ਤਾਰਾਂ ਨੇ ਛੱਡ ਦਿੱਤਾ ਸੀ ਇਹਨੂੰ, ਲੇਕਿਨ ਨੀਚੇ ਪੈਰਾਂ ਤੋਂ ਉਹ ਕਰੰਟ ਨਿਕਲਿਆ ਸੀ ਬਾਹਰ, ਤੇ ਉਹ ਸ਼ੂਜ਼ ਪਾਏ ਕਰਕੇ ਤੇ ਉਹ ਮਤਲਬ ਅਰਥ ਨਹੀਂ ਮਿਲਿਆ, ਇਹਦੀ ਮਤਲਬ ਜਾਨ ਬਚ ਗਈ, ਪਰ ਉਹ ਪੂਰੀਆਂ ਬਾਹਾਂ ਦੋਨੋਂ ਜਲ ਗਈਆਂ ਸੀਗੀਆਂ।
ਦੋਨੋਂ ਡੈਮੇਜ ਹੋ ਗਏ ਬਿਲਕੁਲ।
ਫਿਰ ਅਸੀਂ ਅੰਮ੍ਰਿਤਸਰ ਲੈ ਕੇ ਗਏ ਅਮਨਦੀਪ ਹੋਸਪਿਟਲ। ਉਹਨਾਂ ਨੇ ਕਿਹਾ ਵੀ ਨਹੀਂ, ਬੱਚੇ ਦੀਆਂ ਬਾਹਾਂ ਦੋਨੋਂ ਡੈਮੇਜ ਹੋ ਚੁੱਕੀਆਂ, ਇਹ ਕੱਟਣੀਆਂ ਪੈਣਗੀਆਂ। ਫਿਰ ਸਾਡੇ ਕੋਲ ਮਤਲਬ ਅਸੀਂ ਇੱਕ ਦਿਨ ਵੇਟ ਕੀਤਾ ਵੀ ਨਹੀਂ, ਲੇਕਿਨ ਇਨਫੈਕਸ਼ਨ ਇੰਨੀ ਜ਼ਿਆਦਾ ਹੋ ਗਈ ਸੀ ਤੇ ਉਹ ਕਹਿੰਦੇ ਹਾਂ, ਇਹਦਾ ਫੇਸ ਫੂਸ ਚੇਂਜ ਹੋ ਗਿਆ ਸੀ, ਅੱਖਾਂ ਬਿਲਕੁਲ ਛੋਟੀਆਂ ਰਹਿ ਗਈਆਂ ਸੀ।
ਉਸ ਕਰੰਟ ਦਾ ਕਰਕੇ ਇਨਫੈਕਸ਼ਨ ਵੱਧ ਗਈ।
ਡਾਕਟਰ ਕਹਿੰਦੇ ਵੀ ਕੋਈ ਹੱਲ ਨਹੀਂ, ਮਤਲਬ ਅਗਰ ਤੁਸੀਂ ਬੱਚੇ ਦੀ ਜਾਨ ਬਚਾਉਣੀ ਆ ਤਾਂ ਤੁਹਾਨੂੰ ਇਹ ਡਿਸੀਜਨ ਲੈਣਾ ਹੀ ਪੈਣਾ। ਲੇਕਿਨ ਸਾਡੇ ਵਾਸਤੇ ਬਹੁਤ ਔਖਾ ਸੀ।
ਫਿਰ ਇਹਦੇ ਪਾਪਾ ਕਹਿੰਦੇ ਵੀ ਜੋ ਸਾਡੀ ਕਿਸਮਤ ਆ। ਫਿਰ ਉਹ ਮਤਲਬ ਉਹਨਾਂ ਨੇ ਬਾਹਾਂ ਕੱਟ ਦਿੱਤੀਆਂ ਦੋਨੋਂ।
ਡਿਸੀਜਨ ਔਖੇ ਹੋ ਕੇ ਲਿਆ।
ਬਹੁਤ ਔਖਾ ਸੀ, ਬਹੁਤ। ਔਰ ਉਸ ਤੋਂ ਆਪਰੇਟ ਤੋਂ ਬਾਅਦ ਸਾਨੂੰ ਬੁਲਾਇਆ, ਇਹਦੇ ਪਾਪਾ ਨਹੀਂ ਸੀ ਗਏ ਅੰਦਰ, ਮੈਂ ਮਤਲਬ ਗਈ ਅੰਦਰ। तो डॉक्टर ਨੇ ਕਿਹਾ ਸੀ ਕਿ ਜੇ ਰਾਈਟ ਬਾਂਹ ਥੋੜੀ ਇੱਥੇ ਤੱਕ ਸ਼ਾਇਦ ਬਚ ਜਾਏ और ये तो पूरी। तो ਜਦੋਂ ਮੈਂ ਅੰਦਰ ਗਈ तो वो मतलब ਪੂਰੇ ਸ਼ੋਲਡਰ ਤੋਂ ਦੋਨੋਂ ਹੀ ਨਹੀਂ ਸੀ। तो ਮਤਲਬ ਮੈਂ ਤੇ ਬਹੁਤ ਔਖਾ ਸੀਗਾ, ਮਤਲਬ ਫਿਰ ਵੀ ਚਲੋ ਬੱਚੇ ਆਪਣੇ ਵੱਲ ਦੇਖ ਕੇ ਅਸੀਂ ਕਿਵੇਂ ਨਾ ਕਿਵੇਂ ਆਪਣਾ ਕੀਤਾ ਸੈੱਟ।
ਪਰ ਸਭ ਤੋਂ ਵੱਡੀ ਗੱਲ ਆ ਕਿ ਤੁਹਾਡੇ ਵਿੱਚ ਆ, ਤੁਹਾਡੇ ਕੋਲ ਆ। ਕਹਿੰਦੇ ਹੁੰਦੇ ਕਿ ਜਿਹੜੀਆਂ ਰੂਹਾਂ ਚੱਲ ਜਾਣ ਤੇ ਬੰਦਾ ਆਵਾਜ਼ ਸੁਣਨ ਨੂੰ ਵੀ ਤਰਸਦਾ।
ਬਹੁਤ ਵਧੀਆ ਹੈ ਹੁਣ ਜੋ ਵੀ ਹੈ ਸਾਡੇ ਸਾਹਮਣੇ ਐਕਟ। ਮਤਲਬ ਲੋਕਾਂ ਨੇ ਬਹੁਤ ਕੁਝ ਸਾਨੂੰ ਕਿਹਾ, ਮਤਲਬ ਵੀ ਇਹ ਚੀਜ਼ ਹੁਣ ਉਹਦਾ ਕੀ ਫਾਇਦਾ, ਇਸ ਤੋਂ ਚੰਗਾ ਰੱਬ ਦਿੰਦਾ ਨਾ ਜਾਂ ਕੁਛ ਵੀ, ਜਿਵੇਂ ਆਮ ਬੁੜੀਆਂ ਗੱਲਾਂ ਕਰਦੀਆਂ। ਲੇਕਿਨ ਮੈਂ ਤਾਂ ਸਭ ਨੂੰ ਚੁੱਪ ਕਰਵਾਉਂਦੀ ਸੀ, ਮਤਲਬ ਜਿਵੇਂ ਵੀ ਆ, ਜੋ ਵੀ ਆ, ਸਾਡੇ ਕੋਲ ਹੈ। ਔਰ ਇੰਨਾ ਮਤਲਬ ਬੇਟਾ ਮੇਰਾ ਐਕਟਿਵ ਹੈ, ਤੇਜ਼ ਹੈ, ਹਰ ਚੀਜ਼ 'ਚ ਕੋਈ ਪਿੱਛੇ ਨਹੀਂ ਆ। ਉਹ ਸਾਡੀ ਚੀਜ਼ ਉਹੀ ਬਹੁਤ ਹੈ।
ਪਰ ਉਹ ਜਿੱਦਾਂ ਬੇਟੇ ਨੂੰ ਪੁੱਛੂੰਗੀ ਕਿ ਤੈਨੂੰ ਉਸ ਇੰਸੀਡੈਂਟ ਤੋਂ ਬਾਅਦ ਜਦੋਂ ਉਹ ਚੀਜ਼ ਹੋ ਗਈ, ਕਿੱਦਾਂ ਦਾ ਸੀ ਉਹ ਟਾਈਮ, ਜਾਂ ਕਹਿ ਲਓ ਕਿੱਦਾਂ ਦਾ ਟਾਈਮ ਲੰਘਿਆ ਉਹ?
टाइम तो ऐसे ही निकल गया, जैसे ये मार्च में हुआ था इंसिडेंट। तो ये पूरी अप्रैल हम डीएमसी लुधियाना हॉस्पिटल है, वहाँ रहे थे, क्योंकि मेरी किडनीज डैमेज हो गई थी। तो बाद में हम जब घर पर आए तब मैंने खुद से थोड़ा थोड़ा बहुत लिखना शुरू किया। मेरे को कभी भी गिल्टी फील नहीं हुआ इसके बारे में। तो ऐसे ही आगे आगे चल के स्कूल में एडमिशन हो गई, तो अब अच्छी तरह पढ़ रहा हूँ, क्लास 8 में हूँ आराम से।
ਮਤਲਬ ਕਹਿ ਦਿੰਦੇ ਨਾ ਉਹ ਹੌਸਲਾ, ਹੌਸਲਾ ਹੋਣਾ, ਤੁਹਾਡਾ ਮਾਈਂਡ ਹੀ ਤੁਹਾਡਾ ਸਾਰਾ ਕੁਝ ਹੁੰਦਾ ਹੈ। ਜਦੋਂ ਦਿਮਾਗ 'ਚ ਕੋਈ ਗੱਲ ਬਿਠਾ ਲੈਂਦੇ ਨੇ ਤਾਂ ਉਹ ਹੌਲੀ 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 ਐਂਗਜ਼ਾਇਟੀ ਤੋਂ ਡਿਪਰੈਸ਼ਨ ਦਾ ਰੂਪ ਲੈ ਲੈਂਦੀ ਹੈ ਤੇ ਬੰਦੇ ਪਾਗਲ ਤੱਕ ਹੋ ਜਾਂਦੇ ਆ। ਪਰ ਇਹ ਬੱਚੇ ਦਾ ਹੌਸਲਾ ਦੇਖੋ, ਦੋ ਹੱਥ ਸੀ, ਦੋਵੇਂ ਬਾਹਾਂ ਸੀ, ਉਸ ਤੋਂ ਬਾਅਦ ਅੱਜ ਹੌਸਲਾ ਨਹੀਂ ਹਾਰਿਆ, ਆਪਣੇ ਹੱਥਾਂ ਨਾਲ ਨਹੀਂ ਪੈਰਾਂ ਨਾਲ ਲਿਖਦਾ ਹੈ। ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਉਹ ਕਿਵੇਂ ਲਿਖਦਾ ਹੈ, ਠੀਕ ਹੈ। ਤੇ ਇਹ ਜਿਹੜਾ ਜਿੱਦਾਂ ਪੈਰਾਂ ਨਾਲ ਲਿਖਣਾ, ਕਿਹਨੇ ਦੱਸਿਆ ਕਿ ਪੈਰਾਂ ਨਾਲ ਲਿਖਣਾ ਸ਼ੁਰੂ ਕਰ ਦੇ, ਜਾਂ ਮਤਲਬ ਕਿੱਥੋਂ ਦਿਮਾਗ ਵਿੱਚ ਆਇਆ ਇਹ?
ਕਿਸੇ ਨੇ ਨਹੀਂ ਦੱਸਿਆ ਸੀ, ਖੁਦ ਤੋਂ ਹੀ लिखना शुरू किया। पहले खुद का नाम लिखा, बाद में मम्मा पापा, ब्रदर सिस्टर सबके नेम लिखे। फिर जैसे ट्यूशन जाता था, हमारे सामने ही हाउस है दीदी का, तो वो से उनके पास बैठकर सीखता था मैं लिखना आगे आगे। तो फिर ऐसे ही अच्छी राइटिंग होगी, लिखता रहा आगे आगे।
ਤੇ ਉਹੀ ਗੱਲ ਹੈ ਨਾ ਕਿ ਜਦੋਂ ਸਿੱਖਣ ਲੱਗੇ ਆ ਬੰਦਾ ਪ੍ਰੈਕਟਿਸ 'ਚ ਪਰਫੈਕਟ ਹੋ ਜਾਂਦਾ ਕਰਦਾ ਕਰਦਾ, ਹੈ ਨਾ। ਤੇ ਹੌਲੀ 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 ਪ੍ਰੈਕਟਿਸ ਹੋ ਗਈ। ਹੁਣ ਜਦੋਂ ਸਕੂਲ ਜਾਂਦਾ ਹੈ ਤੇ ਉੱਥੇ ਸਕੂਲ ਜਾਂਦੇ ਆ ਫਿਰ ਕਿਵੇਂ ਲਿਖਦੇ ਹੋ?
स्कूल में जैसे बेंच पे होता है, वैसे तो मेरे साथ एक स्टूडेंट बैठता है, लेकिन जब लिखना होता है तब वो स्टूडेंट साथ वाले टेबल पे चला जाता है, मतलब कि मेरे को पूरा बेंच चाहिए होता है लिखने के लिए, तो स्कूल में भी मैं पैर से लिखता हूँ।
ਠੀਕ ਹੈ। ਤੇ ਯਾਰੀ ਦੋਸਤੀ ਕਿਵੇਂ ਦੀ ਹੈ ਸਕੂਲੇ ਫਿਰ?
बहुत बढ़िया। जैसे जब भी जैसे शूज़ पहने होते हैं, शूज़ उतारने डालने, सॉक्स उतारनी डालनी, पानी पिलाना, खाना खिलाना, सारे ही फ्रेंड्स करते हैं साथ में।
ਕਿੱਡੀ ਵੱਡੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਕਹਿ ਲਓ ਉਹ ਬੱਚਿਆਂ ਦੇ ਇਹ ਚੀਜ਼ਾਂ ਆਣੀਆਂ ਬਹੁਤ ਕਹਿ ਲਓ ਰੇਅਰ ਆ, ਕੋਈ ਕਿਸੇ ਦੀ ਹੈਲਪ ਕਰਕੇ ਖੁਸ਼ ਨਹੀਂ ਹੁੰਦਾ ਹਨਾ, ਔਰ ਇਹ ਕਹਿ ਲਓ ਗੋਡ ਗਿਫਟ ਆ ਜਾਂ ਪਰਮਾਤਮਾ ਕਰਵਾ ਰਿਹਾ ਕਿਸੇ ਦੇ ਹੱਥੋਂ ਹਨਾ। ਤੇ ਮੈਂ ਦੇਖਿਆ ਕਿ ਇੱਕ ਬਾਜੂ ਜਿਹੜੀ ਲੱਗੀ ਹੋਈ ਰੋਬੋਟਿਕ ਆ ਹਨਾ, ਇੱਕ ਮਕੈਨੀਕਲ ਇੰਸਟਰੂਮੈਂਟ ਲੱਗਾ ਹੋਇਆ ਆ, ਤੇ ਇਹਨੂੰ ਆਪਰੇਟ ਕਿਵੇਂ ਕਰਦੇ ਹੋ ਤੁਸੀਂ?
ये जैसे सेंसर लगे हुए हैं, ये माइंड से चलती है, तो बॉडी टच से भी चलती है, जैसे माइंड से ही चलती है कि ओपन क्लोज, अगर फंक्शन चेंज करना होता है तो फंक्शन चेंज हो जाता है कि बाजू नीचे करनी है, ऊपर करनी है, ऐसे।
ਸਾਰੇ ਇੱਥੋਂ ਜਾਂਦੀ ਹੈ ਬਾਜੂ ਨੂੰ ਤੇ ਉਹ ਫਿਰ ਉਸ ਅਕੋਰਡਿੰਗਲੀ ਮੂਵਮੈਂਟ ਕਰਦੀ ਹੈ।
हाँ।
ਤੇ ਇਹ ਕਿੰਨਾ ਕੁ ਟਾਈਮ ਹੋ ਗਿਆ ਇਹ ਲੱਗੀ ਨੂੰ?
ये अभी वीक ही हुआ है। पहले तो लगी थी कि वो एल्बो रोटेटर नहीं लगा था कि बाजू ऊपर नीचे जाए, पहले तो बाजू ओपन क्लोज ही होती थी।
ਠੀਕ ਹੈ।
तो अभी 1 वीक 10 डेज हो गए हैं तब की लगी है ये।
ਤੇ ਇਹ ਸੇਵਾ ਕਿਸੇ ਵੱਲੋਂ ਹੋਈ?
ये विपुल नारंग जी की तरफ से हुई, उन्होंने ये बाजू का सारा खर्चा वगैरह दिया था डॉक्टर को।
ਠੀਕ ਹੈ। ਤੇ ਜਿੱਦਾਂ ਮਦਰ ਨੂੰ ਪੁੱਛੂੰਗੀ, ਇਹ ਜਦੋਂ ਬਾਜੂ ਲੱਗੀ ਤੇ ਉਸ ਟਾਈਮ ਇਦਾਂ ਲੱਗਾ ਕਿ ਹਾਂ ਦੁਬਾਰਾ ਫਿਰ ਤੋਂ ਨਵੀਂ ਜ਼ਿੰਦਗੀ ਸ਼ੁਰੂ ਹੋ ਗਈ?
ਹਾਂ, ਸਾਡੇ ਵਾਸਤੇ ਤਾਂ ਬਹੁਤ ਖੁਸ਼ੀ ਦੀ ਗੱਲ ਸੀ ਕਿ ਮਤਲਬ ਇਹਦਾ ਜੋ ਵੀ ਕੰਮ ਸਾਰਾ ਅਸੀਂ ਕਰਨਾ, ਜਿਵੇਂ ਵਾਸ਼ਰੂਮ ਜਾਣਾ, ਨਹਾਉਣਾ ਧੋਣਾ, ਖਾਣਾ ਖਵਾਉਣਾ, ਤੇ ਸਾਨੂੰ ਤੇ ਇਹ ਸੀ ਵੀ ਮਤਲਬ ਉਹ ਲੱਗ ਗਈ, ਜੇ ਰੂਟੀਨ ਦਾ ਆਪਣਾ ਕੰਮ ਕਰ ਲੇਗਾ। ਸਾਡੇ ਵਾਸਤੇ ਤਾਂ ਕਿੰਨੀ ਖੁਸ਼ੀ ਦੀ ਗੱਲ। ਸਾਡੇ ਵਾਸਤੇ ਤਾਂ ਵਿਪੁਲ ਵੀਰਾ ਮਤਲਬ ਰੱਬ ਦੀ ਤਰ੍ਹਾਂ ਆਇਆ, ਤਾਂ ਮਤਲਬ ਇੰਨੀ ਹੈਲਪ ਕੀਤੀ ਨੇ ਤਾਂ ਅਸੀਂ ਬਹੁਤ ਗੇੜੇ ਕੱਢ ਚੁੱਕੇ ਸੀਗੇ ਜਾ ਜਾ ਕੇ, ਮਤਲਬ ਡੀਸੀ ਆਫਿਸ ਜਾ ਕੇ ਸਾਡੀ ਕੋਈ ਸੁਣਵਾਈ ਨਹੀਂ ਸੀ। ਉਹਨਾਂ ਨੇ ਸਾਡੀ ਇੰਨੀ ਹੈਲਪ ਕੀਤੀ, ਸਾਡੇ ਬੱਚੇ ਦੀ ਬਾਜੂ ਲੱਗੀ ਆ, ਅਬ ਪ੍ਰੈਕਟਿਸ ਕਰੇਗਾ, ਮਤਲਬ ਆਪਣਾ ਰੂਟੀਨ ਦਾ ਕੰਮ ਕਰੇਗਾ। ਕਰਦਾ ਹੈ, ਮਤਲਬ ਪਾਣੀ ਪੀ ਲਿੱਤਾ, ਜਿਵੇਂ ਬੈਗ ਉਠਾ ਲਿਆ, ਬੁੱਕ ਕਾਪੀ ਉਠਾ ਲਈ। ਮੇਨ ਚੀਜ਼ ਸਭ ਤੋਂ ਇਹ ਆਪਣੀ ਜਿਵੇਂ ਅੰਡਰਵੇਅਰ ਵਗੈਰਾ ਕਰਕੇ ਵਾਸ਼ਰੂਮ ਵਗੈਰਾ ਕਰ ਲੇਗਾ ਸਭ ਤੋਂ ਜ਼ਿਆਦਾ, ਕਿਉਂਕਿ ਬੱਚਾ ਵੱਡਾ ਹੁੰਦਾ ਪਿਆ।
ਬਿਲਕੁਲ।
ਉਹ ਔਖਾ ਹੈ।
ਤੇ ਜਿੱਦਾਂ ਇਹ ਤੇ ਖਰਚਾ ਕਿੰਨਾ ਕੁ ਆ ਗਿਆ?
ਇਹ 3 ਲੱਖ ਤੱਕ ਤੋਂ ਆਇਆ ਹੈ।
3 ਲੱਖ ਦੀ ਇੱਕ ਬਾਂਹ ਲੱਗੀ ਹੈ।
ਇੱਕ ਬਾਂਹ ਲੱਗੀ।
ਔਰ ਅਸੀਂ ਸਾਰੇ ਕਿੱਡੇ ਲੱਕੀ ਆ ਕਿ ਸਾਨੂੰ ਮਿਲੀ ਹੋਈ ਹੈ, ਅਸੀਂ ਫਿਰ ਵੀ ਰੋ ਰਹੇ ਹਾਂ। ਅਸੀਂ ਪਰਮਾਤਮਾ ਦਾ ਧੰਨਵਾਦ ਨਹੀਂ ਕਰ ਰਹੇ ਕਿ ਹਾਂ, ਨਿੱਕੀ ਜਿਹੀ ਪ੍ਰੋਬਲਮ ਆ ਜਾਂਦੀ, ਅਸੀਂ ਉਹਨੂੰ ਟੈਨਸ਼ਨ ਬਣਾ ਕੇ ਬਹਿ ਜਾਂਦੇ ਹਾਂ।
ਰੋ ਰਹੇ ਹਾਂ। ਨਹੀਂ, ਬੇਟਾ ਸਾਡਾ ਤੇ ਇੰਨਾ ਹਿੰਮਤੀ ਹੈ, ਮਤਲਬ ਟੈਨਸ਼ਨ ਤੇ ਕਦੇ ਲਿੱਤੀ ਨਹੀਂ, ਬਸ ਜਿਵੇਂ ਵੀ ਆਪਣਾ ਕਰਨਾ, ਬਹੁਤ ਤੇਜ਼ ਹੈ।
ਬਹੁਤ ਹੀ ਬਿਹਤਰੀਨ। ਇੱਕ ਬਾਜੂ ਦੀ ਹੈਲਪ ਹੋ ਗਈ ਹੈ, ਇੱਕ ਬਾਂਹ ਦੀ ਹੈਲਪ ਹੋ ਗਈ ਹੈ। ਇਸ uncut ਦੇ ਚੈਨਲ ਰਾਹੀਂ ਅਸੀਂ, ਮੈਂ ਔਰ ਮੇਰੀ ਟੀਮ ਤੁਹਾਨੂੰ ਇਹ ਕਹਿਣਾ ਚਾਹਾਂਗੇ ਕਿ ਇੱਕ ਬਾਂਹ ਦੀ ਸੇਵਾ ਹੋਈ ਹੈ ਤੇ ਇੱਕ ਬਾਂਹ ਹੱਲੇ ਵੀ ਨਹੀਂ ਹੈ। ਜੇ ਤੁਹਾਡਾ ਵੀ ਦਿਲ ਕਰਦਾ ਜਾਂ ਸੇਵਾ ਭਾਵਨਾ ਹੈਗੀ ਹੈ ਹੱਲੇ ਵੀ, ਜਾਂ ਦਿਲ ਕਰ ਰਿਹਾ ਇਸ ਬੱਚੇ ਵੱਲ ਦੇਖ ਕੇ ਕਿ ਉਹਨੂੰ ਦੂਸਰੀ ਬਾਂਹ ਵੀ ਮਿਲ ਜਾਏ, ਤਾਂ ਇਹਨਾਂ ਵੱਲ ਜ਼ਰੂਰ ਕੰਟੈਕਟ ਕਰਿਓ, ਉਹਨਾਂ ਦੀ ਫੈਮਿਲੀ ਨਾਲ ਕੰਟੈਕਟ ਕਰਿਓ, ਮਦਰ ਫਾਦਰ ਨਾਲ ਕੰਟੈਕਟ ਕਰਿਓ ਤੇ ਇਹ ਸੇਵਾ ਜ਼ਰੂਰ ਨਿਭਾਇਓ ਤਾਂ ਕਿ ਬੱਚੇ ਨੂੰ ਦੂਸਰੀ ਬਾਂਹ ਵੀ ਮਿਲ ਸਕੇ। ਜਿਨ੍ਹਾਂ ਨੇ ਇਹ ਸੇਵਾ ਨਿਭਾਈ, ਉਹਨਾਂ ਦਾ ਤਾਲਮੇਲ ਕਿੱਦਾਂ ਹੋਇਆ ਜਾਂ ਮਿਲਾਪ ਕਿੱਦਾਂ ਹੋਇਆ? ਇੰਨੇ ਟਾਈਮ ਤੋਂ ਬਿਨਾਂ ਬਾਜੂ ਤੋਂ ਸੀ, ਤੁਸੀਂ ਹੈਲਪ ਕਰ ਰਹੇ ਸੀ ਬੱਚੇ ਦੀ, ਤੇ ਉਹ ਫਿਰ ਇੱਕਦਮ ਕਿੱਦਾਂ ਆਏ ਜਾਂ ਕਿ ਕਿਸੇ ਨੇ ਮਿਲਵਾਇਆ?
ਇਹ ਤਾਂ ਮਤਲਬ ਸਾਨੂੰ ਖੁਦ ਮਤਲਬ ਰੱਬ ਵੱਲੋਂ ਹੀ ਹੋ ਗਿਆ। ਅਸੀਂ ਬਹੁਤ ਜਾਂਦੇ ਸੀ, ਚੱਕਰ ਕੱਟਦੇ ਸੀ ਡੀਸੀ ਆਫਿਸ ਦਾ, ਨਹੀਂ ਫਿਰ ਸਾਨੂੰ ਐਵੇਂ ਕਿਸੇ ਨੇ ਕਿਹਾ ਸੀਗਾ, ਵੀਰੇ ਦਾ ਦੱਸਿਆ ਸੀ ਸਾਨੂੰ ਕਿ ਮਤਲਬ ਉਹ ਹੈਲਪ ਕਰਦੇ ਆ। ਫਿਰ ਅਸੀਂ ਵੀਰੇ ਦੇ ਨਾਲ ਕੰਟੈਕਟ ਕੀਤਾ।
ਜੀ।
ਹਾਂ, ਫਿਰ ਵੀਰੇ ਨਾਲ ਗੱਲਬਾਤ ਕੀਤੀ, ਫਿਰ ਵੀਰੇ ਨੇ ਮਤਲਬ ਸਾਡੀ ਹੈਲਪ ਕੀਤੀ।
ਠੀਕ ਹੈ। ਮੈਂ ਜ਼ਰੂਰ ਦੇਖਣਾ ਚਾਹੂੰਗੀ, ਮੈਨੂੰ ਲੱਗਦਾ uncut ਦੇਖਣ ਵਾਲੇ ਸਾਰੇ ਹੀ ਦੇਖਣਾ ਚਾਹੂਗੇ ਕਿ ਇਹ ਆਪਰੇਟ ਕਿਵੇਂ ਹੁੰਦੀ ਹੈ, ਤੇ ਕੁਝ ਲਿਖ ਕੇ ਜਾਂ ਗਲਾਸ ਜਾਂ ਕੁਝ ਮੂਵਮੈਂਟ ਕਰਕੇ ਦਿਖਾ ਦਿਓ।
ਉੱਪਰ ਲਗਾ।
ਓ ਮਾਈ ਗॉड, ਸੋਚ ਰਿਹਾ ਆ ਕਿ ਮੈਂ ਇਹਨੂੰ ਗਲਾਸ ਨੂੰ ਚੱਕਣਾ ਆ ਔਰ ਇਹ ਇੱਦਾਂ ਗ੍ਰੈਬ ਕਰਨਾ ਹੈ ਜਾਂ ਉਹ ਵਿਜ਼ੂਅਲਾਈਜ਼ ਕਰ ਰਿਹਾ, ਮਤਲਬ ਸੋ ਦਿਮਾਗ 'ਚ ਇਹਦੀ ਇਮੇਜ ਬਣਾ ਰਿਹਾ।
ਹੂੰ।
ਔਰ ਸਭ ਤੋਂ ਵੱਡੀ ਗੱਲ ਹੈ, ਤੁਸੀਂ ਦੱਸਿਆ ਸੀ ਕਿ ਰੀਸੈਂਟਲੀ ਹੱਲੇ ਇੱਕ ਵੀਕ ਹੋਈ ਹੈ ਬਾਂਹ ਨੂੰ, ਹੈ ਨਾ?
ਹਾਂ, ਹੁਣ ਹੀ ਲੱਗੀ।
ਔਰ ਇੱਕ ਵੀਕ ਦੇ ਵਿੱਚ ਹੀ ਬੱਚਾ ਕਿੰਨੀ ਇੰਪਰੂਵਮੈਂਟ ਹੈਗੀ ਹੈ।
ਅਜੇ ਤੇ ਬੈਂਡ ਦੀ ਪ੍ਰੋਬਲਮ, ਅਗਰ ਮਤਲਬ ਵਧੀਆ ਹੁੰਦੇ ਤਾਂ ਫਿਰ ਤਾਂ ਵਧੀਆ, ਹੋਰ ਵਧੀਆ ਕਰਦਾ।
ਮੇਰੇ ਲੂੰ ਕੰਡੇ ਖੜੇ ਹੋ ਰਹੇ ਆ ਦੇਖ ਕੇ ਕਾਫੀ।
ਅਸੀਂ ਉਹੀ ਕਹਿੰਦੇ ਹਾਂ।
ਕੋਈ ਸ਼ਬਦ ਨਹੀਂ ਹੈਗੇ ਇਸ ਚੀਜ਼ ਲਈ, ਐਡੀ ਅਦਭੁਤ ਆ ਜਾਂ ਕਹਿ ਲਓ ਕੁਛ। ਔਰ ਇਸ ਤੋਂ ਬਾਅਦ ਮੈਂ ਚਾਹੂੰਗੀ ਕਿ ਜਿਹੜੀ ਪ੍ਰੈਕਟਿਸ ਨਾਲ ਚੀਜ਼ ਹੋਈ, ਇਹ ਤਾਂ ਬਿਨਾਂ ਪ੍ਰੈਕਟਿਸ ਦੇ ਇੰਨਾ ਅੱਛਾ ਕਰ ਰਿਹਾ, ਔਰ ਜਦੋਂ ਹੌਲੀ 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 ਹੋਣ ਲੱਗ ਗਿਆ ਤੇ ਹੋਰ ਵੀ ਅੱਛਾ ਹੋ ਜਾਏਗਾ। ਪੈਰ ਨਾਲ ਲਿਖਣਾ ਸਿੱਖਿਆ ਸੀ, ਹਨਾ? ਤੇ ਮੈਂ ਚਾਹੂੰਗੀ ਆਡੀਅੰਸ ਨੂੰ ਉਹ ਵੀ ਦਿਖਾਓ ਤਾਂ ਕਿ ਜਿਹੜੇ ਲੋਕੀ ਹਿੰਮਤ ਹਾਰ ਚੁੱਕੇ ਆ ਜਾਂ ਆਪਣੇ ਨਿੱਕੀਆਂ ਨਿੱਕੀਆਂ ਪ੍ਰੋਬਲਮਸ ਨੂੰ ਪਤਾ ਨਹੀਂ ਕਿੱਡਾ ਕੁ ਪਹਾੜ ਬਣਾ ਕੇ ਬੈਠੇ ਹੋਏ ਆ, ਹਨਾ, ਡਰ ਜਾਂਦੇ ਆ, ਕੋਈ ਸਿਚੁਏਸ਼ਨ ਆਉਂਦੀ ਹੈ ਤੇ ਉਹ ਤੋਂ ਭੱਜ ਜਾਂਦੇ ਆ, ਹਨਾ? ਪਰ ਇਹ ਛੋਟੀ ਜਿਹੀ ਜਾਨ ਕਹਿ ਲਓ ਉਹਨਾਂ ਵੱਡੀਆਂ ਵੱਡੀਆਂ ਜਾਨਾਂ ਨੂੰ, ਜਾਂ ਕਹਿ ਲਓ ਜਿਹੜੇ ਹੱਟੇ ਕੱਟੇ ਬੰਦੇ ਬੈਠੇ ਹੋਏ ਆ, ਉਹਨਾਂ ਲਈ ਇੱਕ ਬਹੁਤ ਵੱਡੀ ਮਿਸਾਲ ਆ।
ਕਿ ਇੱਕ ਛੋਟੀ ਜਿਹੀ ਮੁਸ਼ਕਿਲ ਆਉਂਦੀ ਹੈ ਤੇ ਉਹਨੂੰ ਐਡਾ ਨਾ ਬਣਾਓ, ਉਹਨੂੰ ਫੇਸ ਕਰਨ ਦੀ, ਉਸ ਪ੍ਰੋਬਲਮ ਦੇ ਨਾਲ ਲੜਨ ਦੀ ਹਿੰਮਤ ਰੱਖੋ। ਪੈਰ ਨਾਲ ਲਿਖ ਕੇ ਦਿਖਾਣਾ ਜ਼ਰੂਰ। ਵਾਹ, ਦਿਖਾ ਦਿਓ।
ਨਾਮ ਲਿਖ ਦੇ ਨੀਚੇ ਆਪਣਾ ਤਾਨੁਸ਼, ਫਿਰ ਦਿਖਾ ਦਿੰਦੀ।
ਉੱਪਰ ਕਰ ਦੋ ਥੋੜਾ ਜਿਹਾ। क्या बात ਹੈ। ਤੁਹਾਡਾ ਮੈਮ ਬਹੁਤ ਬਹੁਤ ਸ਼ੁਕਰੀਆ। ਮੈਂ ਚਾਹੂੰਗੀ ਕਿ ਵਿਪੁਲ ਸਰ ਵੀ ਆਏ ਹੋਏ ਆ, ਜਿਨ੍ਹਾਂ ਨੇ ਸੇਵਾ ਨਿਭਾਈ ਆ, ਤੇ ਦੋ ਗੱਲਾਂ ਉਹਨਾਂ ਨਾਲ ਵੀ ਕਰ ਲਈਏ ਜਾਂ ਉਹਨਾਂ ਨਾਲ ਸਾਂਝੀ ਕਰਨਾ ਚਾਹਾਂਗੇ। ਮਤਲਬ ਮੈਂ ਤਾਂ ਜ਼ਰੂਰ ਸੁਣਨਾ ਚਾਹੂੰਗੀ ਕਿ ਇਹ ਸਭ ਇਨਸੀਡੈਂਟ ਕਿੱਦਾਂ ਹੋਇਆ, ਕਿੱਦਾਂ ਮਿਲੇ, ਉਹਨਾਂ ਦੇ ਮੂੰਹੋਂ ਜ਼ਰੂਰ ਸੁਣਨਾ ਚਾਹੂੰਗੀ।
ਧੰਨਵਾਦ ਤੁਹਾਡਾ ਬਹੁਤ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੁਸੀਂ ਐਡੀ ਵੱਡੀ ਸੇਵਾ ਨਿਭਾਈ ਹੈ। ਮੈਨੂੰ ਉਹਦੇ ਮਦਰ ਦੱਸ ਰਹੇ ਸੀਗੇ ਕਿ 3 ਲੱਖ ਰੁਪਇਆ ਲੱਗਿਆ ਹੈ। ਔਰ ਮੈਂ ਉਹੀ ਕਹਿ ਰਹੀ ਸੀ ਕਿ ਸਾਡੇ ਕੋਲ ਨੈਚੁਰਲ ਚੀਜ਼ਾਂ ਹੈਗੀਆਂ ਹੈ, ਅਸੀਂ ਉਹਨਾਂ ਲਈ ਧੰਨਵਾਦ ਨਹੀਂ ਕਰਦੇ ਪਰਮਾਤਮਾ ਦਾ। ਔਰ ਇਹ ਐਡੀ ਵੱਡੀ ਅਮਾਉਂਟ ਲੱਗੀ ਹੈ, ਆਪਣੀ ਪਾਕਟ ਚੋਂ ਕੀਤਾ, ਕਿਵੇਂ ਕੀਤਾ, ਜ਼ਰੂਰ ਦੱਸਿਓ।
ਮੈਮ, ਇਹ ਇੱਕ ਸਾਲ ਪਹਿਲੇ ਤਾਨੁਸ਼ ਦੀ ਮੰਮੀ ਦਾ ਕਾਲ ਆਇਆ ਸੀ ਤੇ ਮੇਰੇ ਕੋਲ ਕਾਲ ਆਇਆ, ਮੈਂ ਕਿਹਾ ਆਫਿਸ ਆ ਜਾਓ।
ਜੀ।
ਤੇ ਆਫਿਸ ਜਦੋਂ ਆਏ, ਮੈਨੂੰ ਕਹਿੰਦੇ ਕਿ ਬੱਚੇ ਦੇ ਦੋਨੋਂ ਬਾਜੂ ਨਹੀਂ ਹੈਗੇ, ਆਪਾਂ ਇਹਦੇ ਬਾਜੂ ਕਿਵੇਂ ਲਗਾ ਸਕਦੇ ਹਾਂ?
ਜੀ।
ਤੇ ਫਿਰ ਮੈਂ ਡਾਕਟਰ ਲੁਧਿਆਣਾ ਹੈਗੇ ਨੇ, ਟੈਕਨੀਸ਼ੀਅਨ ਨੇ, ਉਹਨਾਂ ਨਾਲ ਗੱਲ ਕੀਤੀ।
ਹੂੰ
ਉਹ ਕਹਿੰਦੇ ਨੀਅਰ ਅਬਾਊਟ 3 ਲੱਖ ਰੁਪਏ ਖਰਚਾ ਆਏਗਾ ਇਹਨਾਂ ਦੇ ਵਿੱਚ।
ਹੂੰ
ਤੇ ਉਸ ਤੋਂ ਬਾਅਦ ਫਿਰੋਜ਼ਪੁਰ ਦੇ ਲੋਕਲ ਐਡਮਿਨਿਸਟ੍ਰੇਸ਼ਨ ਨਾਲ ਵੀ ਗੱਲ ਕੀਤੀ, ਜਿਹਦੇ ਵਿੱਚ 1 ਲੱਖ ਰੁਪਈਆ ਰੈੱਡ ਕਰਾਸ ਸੈਕਟਰੀ ਸ਼੍ਰੀ ਅਸ਼ੋਕ ਬਹਿਲ ਜੀ ਤੇ ਉਹਨਾਂ ਨੇ ਡੀਸੀ ਸਾਹਿਬ ਕੋਲ 1 ਲੱਖ ਰੁਪਈਆ ਦਵਾਇਆ ਤੇ 2 ਲੱਖ ਰੁਪਈਆ ਆਪਣੀ ਪੋਕਟ 'ਚੋਂ ਲਗਾਇਆ।
ਹੂੰ। ਅੱਛਾ। ਹੂੰ।
ਤੇ ਇਹਦੇ ਨੀਅਰ ਬਿਟਵੀਨ ਸਾਡੀ ਜਿਹੜੀ ਜਰਨੀ ਰਹੀ ਹੈ, ਪੂਰੇ 1 ਸਾਲ ਦੀ ਰਹੀ ਹੈ।
ਇਸ ਪ੍ਰੋਸੈਸ ਨੂੰ 1 ਸਾਲ ਲੱਗ ਗਿਆ।
ਇੱਕ ਸਾਲ ਲੱਗ ਗਿਆ, ਹਾਂਜੀ। ਇੱਕ ਸਾਲ ਦੇ ਵਿੱਚ ਪਹਿਲੇ ਤਾਂ ਹੱਥਾਂ ਦੀ ਵਰਕਿੰਗ ਹੁੰਦੀ ਸੀ ਤੇ ਰੀਸੈਂਟ ਅਸੀਂ ਪਿੱਛੇ ਐਲਬੋ ਲਗਾਇਆ ਸੀ।
ਹੂੰ। ਅੱਛਾ।
ਤੇ ਇਹ ਸਾਰਾ ਪ੍ਰੋਜੈਕਟ ਹੋਇਆ ਸੀ 3 ਲੱਖ ਰੁਪਏ 'ਚ।
ਹੂੰ
ਪਰਮਾਤਮਾ ਕਰਨ ਵਾਲਾ, ਉਹੀ ਕਰਾਉਣ ਵਾਲਾ। ਕਿ ਜਦੋਂ ਮੈਂ ਆਪਣੇ ਘਰੇ ਗੱਲ ਕੀਤੀ ਤੇ ਮੇਰੇ ਮੰਮੀ ਬ੍ਰਹਮ ਕੁਮਾਰੀ ਹੈ, ਤੇ ਮੇਰੇ ਮੰਮੀ ਕਹਿੰਦੇ ਕਿ ਇਸ ਤੋਂ ਉੱਤਮ ਕੰਮ ਹੋਰ ਕੀ ਹੋ ਸਕਦਾ ਜੇ ਆਪਾਂ ਕਿਸੇ ਦੇ ਕੰਮ ਆ ਸਕੀਏ।
ਹੂੰ ਹੂੰ।
ਤੇ ਉਸ ਤੋਂ ਬਾਅਦ ਸਾਡੇ ਨੀਅਰ ਅਬਾਊਟ 30 ਤੋਂ 35 ਗੇੜੇ ਲੁਧਿਆਣੇ ਤੇ ਲੱਗੇ। ਅੱਜ ਵੀ ਅਸੀਂ ਲੁਧਿਆਣੇ ਹੀ ਜਾਣਾ।
ਜੀ।
ਕਿੱਡੀ ਵੱਡੀ ਗੱਲ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੇਵਾ ਭਾਵਨਾ ਜਾਗਣਾ, ਇਹ ਮੋਟੀਵੇਸ਼ਨ ਕਿੱਥੋਂ ਆਈ ਤੁਹਾਡੇ 'ਚ?
ਇਹ ਮੋਟੀਵੇਸ਼ਨਲ ਮੈਮ ਆਈ ਕਿ 2013 ਤੋਂ ਫਾਦਰ ਸਾਹਿਬ ਦੀ ਡੈਥ ਹੋ ਗਈ ਤੇ ਬਸ ਹਸਪੀਟਲ 'ਚ ਧੱਕੇ ਬੜੇ ਖਾਧੇ, ਐਮਰਜੈਂਸੀ ਦੇ ਬਾਹਰ ਸੁੱਤੇ ਰਹਿਣਾ, ਫਿਰ ਕਦੀ ਪੀਜੀਆਈ ਦੇ ਬਾਹਰ ਤੇ ਕਦੀ ਹੀਰੋ ਹਾਰਟ ਦੇ ਬਾਹਰ, ਡੀਐਮਸੀ ਦੇ ਬਾਹਰ।
ਜੀ।
ਫਿਰ ਇਹ ਚੀਜ਼ਾਂ ਵੇਖਣ ਨੂੰ ਮਿਲੀਆਂ ਕਿ ਖਾਣਾ ਤਾਂ ਆਪਾਂ ਦਾਲ ਫੁਲਕਾ ਹੀ ਹੈ, ਉਹ ਪਰਮਾਤਮਾ ਨੇ ਦਿੱਤਾ ਹੋਇਆ। ਆਪਾਂ ਜੇ ਕਿਸੇ ਦੀ ਖੁਸ਼ੀ, ਕਿਸੇ ਦੀ ਮਦਦ ਕਰ ਸਕਦੇ ਹਾਂ, ਉਹ ਬਲੈਸਿੰਗ ਜਿਹੜੀ ਹੈਗੀ ਹੈ, ਬਲੈਸਿੰਗ ਬਹੁਤ ਵੱਡੀ ਚੀਜ਼ ਹੈ। ਕਹਿੰਦੇ ਪੈਸੇ ਸਭ ਕੋਲ ਹੁੰਦੇ ਨੇ, ਪਰ ਦੁਆਵਾਂ ਜਿਹੜੀ ਹੁੰਦੀ ਹੈ, ਦੁਆ ਦੁਆ ਦਾ ਕੰਮ ਕਰਦੀ ਹੈ। ਉਹ ਇੰਨੀਆਂ ਕੁ ਦੁਆਵਾਂ ਮਿਲੀਆਂ ਕਿ ਮੇਰੇ ਬੇਟਾ ਵੀ ਹੋ ਗਿਆ, ਘਰੇ ਵੀ ਸਾਰਾ ਮਾਹੌਲ ਸੈੱਟ ਹੋ ਗਿਆ ਤੇ ਹੌਲੀ ਹੌਲੀ ਬਸ ਦੁਆਵਾਂ ਹੀ ਮਿਲਦੀਆਂ ਗਈਆਂ, ਮਿਲਦੀਆਂ ਗਈਆਂ ਤੇ ਅੱਜ ਦੀ ਡੇਟ 'ਚ ਤੁਹਾਡੇ ਕੋਲ ਬੈਠੇ ਹਾਂ।
ਬਿਲਕੁਲ। ਤੇ ਜਿੱਦਾਂ ਇਹ ਕਹਿ ਰਹੇ ਸੀ ਕਿ ਪੈਰ ਨਾਲ ਲਿਖ ਲੈਂਦਾ, ਬਹੁਤ ਅੱਛਾ ਲਿਖ ਕੇ ਦਿਖਾਇਆ ਹੈ, ਹੈ ਨਾ? ਤੇ ਅਸੀਂ ਪੁੱਛ ਰਹੇ ਸੀਗੇ ਕਿ ਐਗਜ਼ਾਮ ਜਦੋਂ ਹੁੰਦੇ ਆ ਉਸ ਟਾਈਮ ਦੇ ਵਿੱਚ ਡਿਫਿਕਲਟੀ ਆਉਂਦੀ ਹੈ?
नहीं।
ਬਿਲਕੁਲ ਵੀ ਨਹੀਂ?
नहीं।
ਕਿੰਨਾ ਕੁ ਟਾਈਮ ਲੱਗ ਜਾਂਦਾ ਲਿਖਣ ਨੂੰ?
3 आवर का तो टोटल टाइम होता है, मेरा 2 आवर में हो जाता है कंप्लीट।
ਇੰਨੀ ਸਪੀਡ?
ਮੈਂ ਹੱਥ ਨਾਲੋਂ ਪੈਰ ਨਾਲ ਜ਼ਿਆਦਾ ਤੇਜ਼ ਲਿਖਦਾ ਤੇ ਪੈਰ ਨਾਲ ਇਹਦੀ ਰਾਈਟਿੰਗ ਵੀ ਮੇਰੇ ਨਾਲੋਂ ਜ਼ਿਆਦਾ ਅੱਛੀ ਪੈਰ ਨਾਲ ਇਹਦੀ ਲਿਖਣ ਦੀ। ਇਹ ਪਰਮਾਤਮਾ ਵੱਲੋਂ ਹੀ ਬਖਸ਼ਿਸ਼ ਹੈ ਜੀ।
ਜੀ। ਤੇ ਮਾਰਕਸ ਕਿੰਨੇ ਕੁ ਆ ਜਾਂਦੇ ਫਿਰ?
बढ़िया आ जाते हैं।
ਕਿੰਨੇ?
85% ਪਲੱਸ ਮਾਰਕਸ ਆਉਂਦੇ ਜੀ ਇਹਦੇ।
ਓ, ਇਹ ਛੁਪਾ ਰੁਸਤਮ ਹੈ ਫਿਰ।
ਸੁਪਰ ਰੁਸਤਮ ਹੈ ਇਹ। ਮੈਮ, ਆਉਣ ਵਾਲੇ ਟਾਈਮ 'ਚ ਤੁਹਾਨੂੰ ਕੁਛ ਨਾ ਕੁਛ ਬਣੇਗਾ ਤੇ ਤੁਸੀਂ ਦੁਬਾਰਾ ਇਹਨੂੰ ਬੁਲਾਓਗੇ।
ਮੈਂ ਚਾਹੂੰਗੀ ਜ਼ਰੂਰ ਜ਼ਰੂਰ ਮੈਨੂੰ ਦੁਬਾਰਾ ਬੁਲਾਉਣ ਦਾ ਮੌਕਾ ਮਿਲੇ। ਔਰ ਤੁਸੀਂ ਦੱਸ ਰਹੇ ਸੀਗੇ ਕਿ ਪਤੰਗ ਵੀ ਉਡਾ ਲੈਂਦਾ ਹੈ।
ਮੈਮ, ਬੜੀ ਅੱਛੀ ਪਤੰਗ ਉਡਾਉਂਦਾ। ਪਿੱਛੇ ਸਾਡੇ ਕਾਈਟ ਫੈਸਟੀਵਲ ਸੀ, ਉਦੋਂ ਇਹਨੇ ਪੈਰਾਂ ਨਾਲ ਬੜੀ ਅੱਛੀ ਪਤੰਗ ਉਡਾਈ ਤੇ ਇਹ ਸੈਕਿੰਡ ਨੰਬਰ ਤੇ ਆਇਆ ਤੇ ਇਹਦੀ ਅਖਬਾਰਾਂ 'ਚ ਫੋਟੋ ਵੀ ਲੱਗੀਆਂ।
ਜੀ।
ਇਹਨੇ ਪੈਰਾਂ ਨਾਲ ਤੁਣਕੇ ਮਾਰ ਮਾਰ ਕੇ ਪਤੰਗ ਉਡਾਈ। ਮੈਂ ਵੀਡੀਓ ਸ਼ੇਅਰ ਕੀਤੀ ਤੁਹਾਡੇ ਨਾਲ।
ਕੀ ਬਾਤ ਹੈ। ਹੋਰ ਕੋਈ ਇਦਾਂ ਦੀ ਗੱਲ ਜਿਹੜੀ ਸਾਨੂੰ ਹੱਲੇ ਤੱਕ ਪਤਾ ਨਾ ਲੱਗੀ ਹੋਵੇ?
और तो कुछ नहीं है।
ਔਰ ਕੁਝ ਨਹੀਂ ਹੈ? ਕੋਈ ਸ਼ਰਾਰਤ?
शरारतें तो बहुत करते हैं।
ਬਹੁਤ ਕਰਦੇ ਹੈ। ਕੀ ਕੀ ਸ਼ਰਾਰਤਾਂ ਕਰਦੇ ਹੈ?
जैसे जो मेरी सिस्टर है, हम खेलते हैं, जैसे उसको अगर मैं टच भी करता हूँ वो गुस्सा होती है। तो हम तो ज़्यादातर एक दूसरे से दूर ही रहते हैं। जब पास जाता हूँ मैं उसके तो मार पड़ती है। बस यही शरारतें हैं।
ਤੇ ਘਰ ਵਿੱਚ ਸਭ ਤੋਂ ਜ਼ਿਆਦਾ ਪਿਆਰ ਕੌਣ ਕਰਦਾ ਹੈ?
ਸਾਰੇ ਹੀ करते हैं।
ਸਾਰੇ ਕਰਦੇ? ਕੋਈ ਇੱਕ ਬੰਦਾ ਜਿਹੜਾ ਕੁੱਟਦਾ ਵੀ ਹੋਵੇ?
ਕੁੱਟਦੇ ਤਾਂ ਸਾਰੇ ਆ।
ਤੇ ਪਿਆਰ ਵੀ ਸਾਰੇ ਕਰਦੇ, ਕੁੱਟਦੇ ਵੀ ਸਾਰੇ?
हाँ, ਕੁੱਟਦੇ ਜਿਵੇਂ पापा नहीं कुटते, ना मेरा भाई कुछ कहता है। मम्मा और बहन कभी कभार मार देते हैं।
ਇੱਥੇ ਫਿਰ ਕਹਿੰਦੇ ਹੁੰਦੇ ਨਾ, ਲਾਡ ਨਾਲ ਬੰਦਾ ਜ਼ਿਆਦਾ ਵਿਗੜ ਜਾਂਦਾ ਹੈ, ਤਾਂ ਕਰਕੇ ਛਿੱਤਰ ਵੀ ਤਾਂ ਜ਼ਰੂਰੀ ਹੈ ਫਿਰ। ਸਕੂਲੋਂ ਵੀ ਪਈਆਂ?
नहीं, स्कूल से कभी नहीं।
ਕभी ਨਹੀਂ?
कभी नहीं।
ਕਦੀ ਪੜ੍ਹਾਈ ਚੋਂ ਤਾਂ ਕੀ ਪੈਣੀ ਆ, ਜਦ 85 ਤੋਂ ਵੀ ਅਬਵ ਪਰਸੈਂਟੇਜ ਆਉਂਦੀ ਹੈ। ਤੇ ਸ਼ਰਾਰਤਾਂ 'ਚ ਕਦੀ ਡਾਂਟ ਡੂੰਟ ਪਈ ਹੋਵੇ?
वो तो कभी कभार पड़ ही जाती है।
कभी कभार सब कुछ होता है। ਹੈਂ? ਠੀਕ ਹੈ। ਤੇ ਜਾਂਦੇ ਜਾਂਦੇ ਕੁਛ, ਕਿਉਂਕਿ ਮੈਨੂੰ ਇਹ ਚੀਜ਼ਾਂ ਦੇਖ ਕੇ ਬਹੁਤ ਹਿੰਮਤ ਮਿਲੀ ਹੈ, ਕਹਿ ਲਓ ਕਿ ਅਗਰ ਮੈਨੂੰ ਮੇਰੀ ਲਾਈਫ 'ਚ ਕੋਈ ਸਟ੍ਰੈਸ ਆਊਗਾ ਨਾ, ਮੈਂ ਵਾਕਈ ਇਹ ਚੀਜ਼ ਯਾਦ ਕਰੂੰਗੀ ਕਿ ਹਾਂ ਯਾਰ, ਕੋਈ ਮੁੰਡਾ ਆਇਆ ਸੀ ਇੱਥੇ ਤਨੁਸ਼ ਨਾਮ ਦਾ, ਜਿਹਨੇ ਐਡੀ ਵੱਡੀ ਕਹਿ ਲਓ ਆਪਣੀ ਪ੍ਰੋਬਲਮ ਨੂੰ ਫੇਸ ਕੀਤਾ ਔਰ ਉਸ ਚੀਜ਼ 'ਚੋਂ ਉੱਭਰਿਆ, ਔਰ ਮਾਈਂਡ ਵਿੱਚ ਇਹ ਵੀ ਨਹੀਂ ਬਿਠਾਇਆ ਕਿ ਹਾਏ ਮੈਂ ਕਿੱਦਾਂ ਕਰੂੰਗਾ। ਅਸੀਂ ਨਿੱਕੀ ਨਿੱਕੀ ਟੈਨਸ਼ਨ ਨੂੰ ਲੈ ਕੇ ਬਹਿ ਜਾਂਦੇ ਜਦ ਕਿ। ਤੇ ਤੁਸੀਂ ਦੇਖਣ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਆਪਣੇ ਗਾਣੇ 'ਚ ਜਵਾਬ ਦੇਣਾ ਚਾਹੁੰਦਾ, ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ, ਕਭੀ ਨਾ ਤਾਂ ਦੁਨੀਆ ਸਵਾਦ ਲੈਂਦੀ ਹੈ, ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ। ਮੈਂ ਇਹਦੇ ਵਿੱਚ ਮੈਸੇਜ ਦੇਣਾ ਚਾਹੁੰਦਾ ਕਿ ਮੁਸੀਬਤ ਤਾਂ ਸਾਰਿਆਂ 'ਤੇ ਪੈਂਦੀ ਹੈ ਅਤੇ ਹੌਸਲਾ ਰੱਖਣਾ ਚਾਹੀਦਾ ਅਤੇ ਜਿਹੜੇ ਲੋਕ ਹੁੰਦੇ ਉਹ ਸਵਾਦ ਵੀ ਲੈਂਦੇ ਆ ਅਤੇ ਉਹਨਾਂ ਨੂੰ ਨਾ ਵੇਖਦੇ ਅੱਗੇ ਵਧਣਾ ਚਾਹੀਦਾ।
ਅੱਗੇ ਵਧਣਾ ਚਾਹੀਦਾ ਹੈ। Very good.
ਅਤੇ ਮੇਰਾ ਔਰ ਮੇਰਾ ਚੈਨਲ ਹੈ ਤਾਨੁਸ਼ ਚੈਂਪ, ਅਤੇ अगर कोई फॉलो करना चाहता है तो मेरे को कर सकता है।
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਵੱਡੇ ਵੱਡੇ ਲੋਕੀ ਜਿਹੜੇ ਸਹੀ ਸਲਾਮਤ ਆ, ਉਹ ਵੀ ਮੰਗਦੇ ਫਿਰਦੇ ਆ। ਕੋਈ ਕੰਮ ਕਰਨ ਦਾ ਸੋਚਦਾ ਨਹੀਂ ਹੈ। ਸਿੰਪਲੀ ਇਹ ਸੋਚਦੇ ਕਿ ਚਲੋ ਜੀ, ਅਸੀਂ ਤਾਂ ਕੁਛ ਕਰਨ ਲਾਇਕ ਹੈ ਨਹੀਂ ਹੈ, ਸਾਡਾ ਹੱਥ ਟੁੱਟ ਗਿਆ ਜਾਂ ਪੈਰ ਟੁੱਟ ਗਿਆ ਹੈ, ਤੇ ਮੰਗਣ ਲੱਗ ਜਾਓ। ਔਰ ਇਹ ਜਿਉਂਦੀ ਜਾਗਦੀ ਮਿਸਾਲ ਹੈ, ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਇਨਸਪੀਰੇਸ਼ਨ ਹੈ ਸਾਡੇ ਲਈ। ਤੇ ਸਰ, ਤੁਸੀਂ ਜਾਂਦੇ ਜਾਂਦੇ ਕੀ ਮੈਸੇਜ ਦਿਓਗੇ?
ਮੈਂ ਤਾਂ ਮੈਮ ਇਹੀ ਕਹਾਂਗਾ ਕਿ ਜੇ ਤੁਹਾਨੂੰ ਆਲੇ ਦੁਆਲੇ ਕੋਈ ਐਵੇਂ ਦਾ ਕੋਈ ਜ਼ਰੂਰਤਮੰਦ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮਿਲਦਾ ਹੈ ਤੇ ਉਹਦੀ ਹੈਲਪ ਜ਼ਰੂਰ ਕਰੋ, ਕਿਉਂਕਿ ਇਹਨਾਂ 'ਚ ਹੀ ਪਰਮਾਤਮਾ ਦੀ ਆਵਾਜ਼ ਹੈ। ਜੇ ਤੁਸੀਂ ਐਵੇਂ ਦੀ ਮਦਦ ਕਰੋਗੇ ਤਾਂ ਆਟੋਮੈਟਿਕਲੀ ਤੁਹਾਨੂੰ ਬਲੈਸਿੰਗ ਪਰਮਾਤਮਾ ਦੇਵੇਗਾ। ਤੁਹਾਨੂੰ ਕੋਈ ਆਲੇ ਦੁਆਲੇ ਤੁਹਾਨੂੰ ਕੋਈ ਲੱਗਦਾ ਹੈ ਕਿਸੇ ਵੀ ਹੈਲਪ ਕਰਨੀ ਹੈ ਤਾਂ ਤੁਹਾਨੂੰ ਜ਼ਰੂਰ ਕਰਨੀ ਚਾਹੀਦੀ ਹੈ, ਪਿੱਛੇ ਨਹੀਂ ਹਟਣਾ ਚਾਹੀਦਾ ਕਦੇ ਵੀ, ਉਹ ਵੀ ਖਾਸ ਕਰਕੇ ਬੱਚਿਆਂ ਲਈ। ਇੱਕ ਬਾਂਹ ਦੀ ਤਾਂ ਪਰਮਾਤਮਾ ਨੇ ਸੇਵਾ ਕਰਾ ਹੀ ਦਿੱਤੀ ਤਾਨੁਸ਼ ਦੀ। ਜੇ ਕੋਈ ਸੱਜਣ ਕੋਈ ਵੀ ਦੂਜੀ ਬਾਂਹ ਦੀ ਸੇਵਾ ਕਰਨਾ ਚਾਹੁੰਦਾ ਹੈ ਤਾਂ ਤਾਨੁਸ਼ ਨਾਲ, ਤਾਨੁਸ਼ ਦੇ ਮੰਮਾ ਨਾਲ, ਉਹਦੇ ਪਾਪਾ ਨਾਲ, ਤਾਨੁਸ਼ ਦਾ Instagram ਦਾ ਚੈਨਲ ਹੈ ਤਾਨੁਸ਼ ਚੈਂਪ, ਸਿੱਧਾ ਤਾਨੁਸ਼ ਨਾਲ ਕੰਟੈਕਟ ਕਰਕੇ, ਕਿਉਂਕਿ ਤਾਨੁਸ਼ ਦੇ ਫਾਦਰ ਮਦਰ ਨੂੰ ਪਤਾ ਹੁਣ ਜਿਹੜੇ ਡਾਕਟਰ ਨੇ ਲਗਾਈ ਹੈ, ਟੈਕਨੀਸ਼ੀਅਨ ਲਗਾਈ ਹੈ, ਦੂਜੀ ਨੇ ਲਗਾਉਣੀ ਹੈ, ਸਿੱਧਾ ਤਾਨੁਸ਼ ਦੀ ਫੈਮਿਲੀ ਨਾਲ ਮਿਲ ਕੇ ਉਹ ਕੰਮ ਪਰਮਾਤਮਾ ਅੱਗੇ ਆਪਣੇ ਨੰਬਰ ਬਣਾ ਸਕਦਾ।
ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ ਆਉਣ ਲਈ। ਸਭ ਤੋਂ ਵੱਡਾ ਸ਼ੁਕਰੀਆ ਤੁਹਾਡਾ ਸਾਨੂੰ ਇੰਸਪੀਰੇਸ਼ਨ ਦੇਣ ਲਈ ਜਾਂ ਮੇਰੀ ਜਿਹੜੀ ਟੀਮ ਆ ਔਰ uncut ਦੇਖਣ ਵਾਲਿਆਂ ਲਈ ਇੰਸਪੀਰੇਸ਼ਨ ਬਣ ਕੇ ਆਉਣ ਲਈ uncut ਦੇ ਸਟੂਡੀਓ ਦੇ ਵਿੱਚ। ਤੇ uncut ਦੀ ਸਾਰੀ ਟੀਮ ਵੱਲੋਂ ਇਹ ਅਸੀਂ ਪ੍ਰੇਅਰ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਕੋਈ ਡੋਨਰ ਆਵੇ ਔਰ ਇੱਕ ਬਾਂਹ ਦੇ ਵਾਂਗੂ ਤਾਨੁਸ਼ ਦੀ ਦੂਸਰੀ ਬਾਂਹ ਵੀ ਲਗਵਾਵੇ। ਜੇ ਤੁਹਾਡਾ ਵੀ ਮਨ ਹੈ ਜਾਂ ਤੁਹਾਡਾ ਦਿਲ ਹੈ ਸੇਵਾ ਕਰਨ ਦਾ, ਤਾਨੁਸ਼ ਦੀ ਦੂਸਰੀ ਬਾਂਹ ਲਗਵਾਉਣ ਦਾ, ਤੇ ਜਲਦੀ ਤੋਂ ਜਲਦੀ ਕੰਟੈਕਟ ਕਰਿਓ ਉਹਨਾਂ ਦੀ ਫੈਮਿਲੀ ਦੇ ਨਾਲ। ਬਾਕੀ uncut ਦੇਖਦੇ ਰਹੋ, ਫੋਲੋ ਕਰ ਲਿਓ ਤੇ ਇਦਾਂ ਦੀਆਂ ਹੋਰ ਇੰਸਪੀਰੇਸ਼ਨ ਸਟੋਰੀਜ਼ ਜਾਂ ਕਹਿ ਲਓ ਸੱਜਣ ਮਿੱਤਰ ਜਾਂ ਇੱਕ ਨਵੀਆਂ ਸ਼ਖਸੀਅਤਾਂ ਤੁਹਾਡੇ ਮੂਹਰੇ ਲੈ ਕੇ ਆਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ।